ਉਹ ਬੱਲੇ, ਮੈਂ ਕਿੱਦਾਂ?
ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਹਾਂ, ਠੀਕ ਠਾਕ।
ਉਹ ਪਰਲੀ ਪੱਤੀ ਮੈਂ ਸਾਹਣੀ ਪੂਰੀ ਹੋ ਗਈ, ਜਾਣਾ ਹੈ?
ਉਹਨੂੰ ਕੀ ਗੱਲ ਹੋਈ ਆ? ਚੰਗੀ ਭਲੀ ਸੀ।
ਉਹ ਅਟੈਕ ਜਿਹਾ ਹੋ ਗਿਆ ਆਂਦੇ ਨੂੰ।
ਅੱਛਾ, ਬੜਾ ਮਾੜਾ ਕੰਮ ਹੋਇਆ ਯਾਰ।
ਹਾਂਜੀ।
ਚੱਲ ਜਾਣਾ ਤੇ ਹੈ ਹੀ ਆ, ਚੱਲਦੇ ਆ ਫਿਰ।
ਮੰਮੀ ਨਾਲ ਜਾਣਾ ਜੀ ਉੱਦਾਂ।
ਚੱਲ ਠੀਕ ਆ, ਮੈਂ ਨਾ ਬੇਬੇ ਬਾਪੂ ਨੂੰ ਕਹਿ ਲੈਂਦਾ ਵਾਂ, ਇਹਨਾਂ ਨੂੰ ਨਾਲ ਲੈ ਜਾਨਾ ਮੈਂ, ਤੇ ਮੈਂ ਦੱਸ ਦੇਣਾ ਤੈਨੂੰ ਆਣ ਕੇ, ਚੰਗਾ?
ਹਾਂ, ਚਲੋ।
ਸੁਣਾ ਦੇ ਦੇਣਾ ਇਹਨਾਂ ਨੂੰ।
ਹਾਂਜੀ।
ਚੱਲ ਠੀਕ ਆ। ਫੋਨ ਹੀ ਕਰਦਾ ਵਾਂ। ਚੁੱਕਣ ਨਹੀਂ ਡਏ। ਟਾਈਮ ਤੇ ਕਿੰਨਾ ਹੋ ਗਿਆ ਵਾ। ਘਰ ਹੀ ਜਾਣਾ ਪੈਣਾ। ਨਹੀਂ ਚੁੱਕਣਾ, ਇਹਨੂੰ ਹੀ ਕਹਿ ਦਿੰਦਾ ਵਾਂ। ਓਏ, ਤੈਨੂੰ ਪਤਾ ਵਾ ਪਰਲੀ ਪੱਤੀ ਵਾਲੀ ਸਾਹਣੀ ਪੂਰੀ ਹੋ ਗਈ ਐ?
ਨਹੀਂ, ਮੈਨੂੰ ਤਾਂ ਨਹੀਂ ਪਤਾ, ਤੈਨੂੰ ਹੀ ਪਤਾ ਹੋਣਾ, ਕਿਉਂਕਿ ਸਾਰੇ ਪਿੰਡ ਦੀ ਜ਼ਿੰਮੇਵਾਰੀ ਤੇ ਤੂੰ ਚੁੱਕੀ ਆ।
ਇਹ ਵੀ ਕਿਸੇ ਕਿਸੇ ਦੀ ਹਿੰਮਤ ਆ, ਕਈਆਂ ਕੋਲ ਤਾਂ ਆਪਣੇ ਘਰ ਦੀ ਨਹੀਂ ਚੁੱਕੀ ਜਾਂਦੀ।
ਜਾ ਜਾ, ਆਪਣਾ ਕੰਮ ਕਰ, ਮੈਨੂੰ ਪਤਾ ਜਿੱਥੋਂ ਤੂੰ ਬੋਲਣ ਡਿਆ।
ਬੋਲਣ ਡਿਆ ਵਾਂ ਨਾ, ਤੇ ਬਸ ਠੀਕ ਵਾ, ਜਾ ਕੇ ਸੁਣਾ ਦੇ ਦੀਂ ਹੁਣ।
ਤੂੰ ਆਪ ਹੀ ਦੇ ਦੇ ਹਾਂ ਸੁਣਾ, ਕਿ ਜਾਂ ਬੀਬੀ ਬਾਪੂ ਨਾਲ ਤੇਰਾ ਬੋਲਚਾਲ ਬੰਦ ਹੋ ਗਿਆ ਵਾ, ਕਿ ਜਾਂ ਫਿਰ ਦਿਲ ਭਰ ਗਿਆ ਸੇਵਾ ਕਰਕੇ?
ਤੁਸੀਂ ਭਾਵੇਂ ਜਿੰਨੀਆਂ ਮਰਜ਼ੀ ਗੱਲਾਂ ਬਣਾਈ ਜਾਓ, ਪਰ ਮੈਂ ਬੇਬੇ ਬਾਪੂ ਦੇ ਨਾਲ ਵਾਂ। ਤੁਹਾਡਾ ਇਹ ਇਰਾਦਾ ਹੋਣਾ ਵਾ ਵੀ ਜੇ ਅਸੀਂ ਨਹੀਂ ਬੇਬੇ ਬਾਪੂ ਨੂੰ ਪੁੱਛਦੇ ਤੇ ਇਹ ਕਿਉਂ ਪੁੱਛਦਾ ਵਾ? ਉਹ ਮੈਂ ਪਹਿਲੇ ਦਿਨ ਹੀ ਕਹਿ ਤਾ ਸੀ ਇਹਨਾਂ ਨੂੰ, ਹੋਰ ਕੋਈ ਤੁਹਾਡੇ ਆਖੇ ਲੱਗੇ ਨਾ ਲੱਗੇ, ਪਰ ਮੈਨੂੰ ਤੁਸੀਂ ਅੱਧੀ ਜ਼ਬਾਨ ਆਖੋਗੇ ਨਾ, ਤਾਂ ਵੀ ਮੈਂ ਹਾਜ਼ਰ ਹਾਂ। ਤੇ ਰਹੀ ਗੱਲ ਤੈਨੂੰ ਸੁਣਾ ਦੇਣ ਦੀ, ਇਸ ਕਰਕੇ ਤੈਨੂੰ ਮੈਂ ਕਹਿਣ ਡਿਆ ਵੀ ਬਾਪੂ ਨੂੰ ਫੋਨ ਲਾਇਆ ਨੇ, ਫੋਨ ਨਹੀਂ ਚੁੱਕਿਆ ਹੈਗਾ, ਤਾਂ ਕਰਕੇ ਤੈਨੂੰ ਆਖਣਾ ਵੀ ਜਾ ਕੇ ਸੁਣਾ ਦੇ ਦੀਂ। ਨਾਲੇ ਚੰਗੇ ਮਾੜੇ ਥਾਂ ਜਾਣਾ ਪੈਂਦਾ ਵਾ। ਜੇ ਅੱਜ ਆਪਾਂ ਕਿਸੇ ਦੇ ਜਾਵਾਂਗੇ ਨਾ, ਕੱਲ੍ਹ ਨੂੰ ਕੋਈ ਸਾਡੇ ਵੀ ਆਊਗਾ। ਸਿਆਣੇ ਪਤਾ ਕੀ ਕਹਿੰਦੇ ਆ ਵੀ ਖੁਸ਼ੀਓਂ ਭਾਵੇਂ ਰਹਿ ਜਾਈਏ, ਪਰ ਗਮੀਓਂ ਨਾ ਕਦੀ ਰਹੀਏ।
ਜਿੱਥੇ ਜਾਣਾ ਵਾ ਨਾ ਜਾ, ਮੈਨੂੰ ਨਾ ਦੱਸ। ਸਾਡੇ ਕੋਈ ਆਉਂਦਾ ਆਵੇ, ਨਹੀਂ ਆਉਂਦਾ ਤਾਂ ਨਾ ਆਵੇ, ਢੱਠੇ ਖੂਹ 'ਚ ਪਵੇ ਜਾ ਕੇ।
ਉਹ ਤੇ ਲੱਭਣ ਹੀ ਡਿਆ ਵਾ। ਜਾ, ਜਾ ਕੇ ਬੇਬੇ ਨੂੰ ਸੁਣਾ ਦੇ ਦੇ, ਨਾਲੇ ਪਰਲੇ ਬੰਨੇ ਬਾਪੂ ਨੂੰ ਵੀ ਕਹਿ ਦੀਂ ਕੰਨ ਥਾਂ ਦੀ।
ਕਹਿਣ ਤੇ ਡਿਆ ਤੈਨੂੰ, ਮੈਂ ਨਹੀਂ ਦੇਣਾ ਸੁਣਾ, ਜਾ ਕੇ ਤਾਂ ਆਪੇ ਦੇ ਦੇ ਸਿਆਣੇ ਹੱਥੀਂ। ਇੰਨਾ ਲਾਲੂ ਲਵੇਰਾ ਬਣਿਆ ਤੂੰ ਉਹਨਾਂ ਦਾ ਤੇ।
ਉਹ ਭਰਾਵਾ, ਜੇ ਤੁਹਾਡੇ ਘਰ ਆਈਏ ਨਾ ਤੁਸੀਂ ਤਾਂ ਔਖੇ ਹੁੰਦੇ ਜੇ, ਮੈਂ ਤਾਂ ਨਹੀਂ ਜਾਂਦਾ ਹੈਗਾ ਬਹੁਤਾ। ਨਾਲੇ ਤੈਨੂੰ ਉਹਦਾ ਪਤਾ ਤੇ ਹੈਗਾ ਵਾ ਕਿੱਦਾਂ ਦੀ ਆ ਉਹ।
ਤੇ ਕਿਉਂ ਆਉਂਦਾ ਫਿਰ, ਜਦੋਂ ਪਤਾ ਤੈਨੂੰ ਕਿ ਅਸੀਂ ਔਖੇ ਹੁੰਨੇ ਆ? ਫੇਰ ਬੰਦੇ ਨੂੰ ਆਪਣੇ ਆਪ 'ਚ ਆਪ ਹੀ ਸ਼ਰਮ ਚਾਹੀਦੀ ਆ ਕਿ ਮੈਂ ਨਾ ਜਾਵਾਂ।
ਤੂੰ ਮਰਜ਼ੀ ਕਹੀ ਜਾ, ਪਰ ਮੈਂ ਆਪਣੇ ਫਰਜ਼ ਨਿਭਾਈ ਜਾਣੇ ਆ।
ਤੇ ਨਿਭਾਓ ਗਾਂਹ ਹੋ ਕੇ, ਅਸੀਂ ਕਦੋਂ ਮਨਾ ਕੀਤਾ ਵਾ? ਜਾ, ਜਾ ਕੇ ਕਹਿ ਦੇ, ਮੈਂ ਬੀਬੀ ਨੂੰ ਦੱਸ ਦਿੰਨਾ ਵਾ।
ਪਤਾ ਨਹੀਂ ਕਿੱਥੋਂ ਆ ਗਿਆ ਸੜਿਆ ਸਵੇਰੇ ਸਵੇਰੇ ਹੀ। ਇਹ ਤੇ ਬਾਪੂ ਨੇ ਫੋਨ ਪਤਾ ਨਹੀਂ ਕਿੱਥੇ ਰੱਖ ਲਿਆ ਵਾ।
ਨਹੀਂ ਚੁੱਕਣਾ, ਆਪ ਹੀ ਜਾਣਾ ਪੈਣਾ ਵਾ। ਹੁਣ ਉਹਨੇ ਮੇਰੇ ਕੋਲ ਗੱਲਾਂ ਕਰਨ ਡੈ ਪਈਆਂ, ਵੇਖੀ।
ਬੀਬੀ, ਆ ਤੇਰੇ ਲਾਡਲੇ ਪੁੱਤ ਨੇ ਸੁਣਾ ਦਿੱਤਾ ਵਾ।
ਕਾਹਦਾ?
ਆ ਪਰਲੇ ਮਹੱਲੇ ਸਾਣੀ ਪੂਰੀ ਹੋ ਗਈ ਆ, ਜਾ ਕੇ ਆਉਣਾ ਤਾਂ ਹੋ ਆਓ।
ਨਹੀਂ ਤੇ ਲਾਡਲੇ ਪੁੱਤ ਨੇ ਸੁਣਾ ਦਿੱਤਾ ਵਾ ਤੇ ਉਹ ਸਾਡਾ ਦੁੱਖ ਸੁੱਖ ਪੁੱਛਦਾ ਵਾ ਤੇ ਉਹ ਲਾਡਲਾ, ਤੇ ਜੇ ਤੁਸੀਂ ਚੰਗੇ ਹੋਵੋ ਤੇ ਤੁਸੀਂ ਕਿਹੜੇ ਮਾੜੇ ਹੋ? ਤੁਸੀਂ ਤੇ ਸਾਡੇ ਹੀਰੇ ਪੁੱਤ ਹੀ ਹੋ।
ਉਹ ਠੀਕ ਆ, ਠੀਕ ਆ ਬੀਬੀ, ਪਤਾ ਸਾਨੂੰ ਜਿੰਨੇ ਕਈ ਹੀਰੇ ਆ, ਇੰਨੇ ਹੀਰੇ ਹੋਈਏ ਨਾ। ਆ ਜਿਹੜਾ ਤੁਸੀਂ ਆਪਣਾ ਹਿੱਸਾ ਅਲੱਗ ਕੀਤਾ ਵਾ, ਇਹ ਵੀ ਸਾਡੇ ਨਾਂ ਕਰ ਦਿਓ। ਜਾਓ, ਜਾ ਕੇ ਹੋ ਕੇ ਆਉਣਾ ਜਦੋਂ ਹੋਇਓ, ਮੈਂ ਸੁਣਾ ਦੇਣਾ ਸੀ, ਦੇਤਾ।
ਉਹ ਤੇ ਤੁਹਾਨੂੰ ਬੜਾ ਦੁਖਦਾ ਵਾ ਤੇ ਤੁਸੀਂ ਹਿੱਸਿਆਂ ਨੂੰ ਹੀ ਰੋਈ ਜਾਂਦੇ ਹੀ ਹੋ। ਸੇਵਾ ਕਿਤੇ ਮਾਸਾ ਸਾਡੀ ਕਰਨੀ ਨਹੀਂ ਇਹਨਾਂ ਨੇ।
ਹਾਏ, ਗੋਟੀ ਪੀੜ ਕਰਨ ਡੈ ਪਿਆ ਵਾ। ਹਵੇਲੀ ਵੱਡੀ ਬੜੀ ਆ ਤੇ ਮੈਂ ਤੇ ਕਵਲ ਝਾੜੂ ਲਾਉਣ ਡੈ ਪਿਆ ਵਾ ਤੇ ਮੇਰੇ ਕੋਲ ਤੇ ਥਾਨੋਂ ਹੀ ਹੁਣ ਝਾੜੂ ਨਹੀਂ ਲੱਗਦਾ। ਇੱਕ ਤੇ ਨਾ ਰੋਜ਼ ਲੇਬਰ ਦਾ ਬਹਾਨਾ ਲਾ ਕੇ ਨਿਕਲ ਜਾਂਦਾ ਬੰਬੀ ਤੇ। ਇਹਨੂੰ ਲੇਬਰ ਸਵਾਹ ਮਿਲਣੀ ਆ? ਗੱਲ ਤੇ ਇਹਨੇ ਕਿਸੇ ਨਾਲ ਚੱਜ ਨਾਲ ਕਰਨੀ ਨਹੀਂ ਹੁੰਦੀ। ਇਹਨੂੰ ਕਿੱਥੇ ਲੇਬਰ ਮਿਲਣੀ ਇਸ ਹਿਸਾਬ ਦੇ ਨਾਲ? ਇੱਥੇ ਮੈਨੂੰ ਸਗੋਂ ਵਾਧੂ ਦਾ ਖਪਣਾ ਪੈਂਦਾ ਘਰ। ਇੱਥੇ ਹੁੰਦਾ ਤੇ ਚੱਲ ਥਾਂ ਹੀ ਹੂੰਜ ਦਿਆ ਕਰੇ। ਆਉਂਦਾ ਵਾ ਨਾ ਤੇ ਅੱਜ ਇਹਨੂੰ ਕਹਿ ਹੀ ਦੇਣਾ ਵੀ ਚੁੱਪ ਕਰਕੇ ਤੇ ਘਰੇ ਹੀ ਰਹਿ, ਮੈਂ ਆਪੇ ਇਹ ਕੰਮ ਕਰ ਲੂੰਗੀ, ਤੂੰ ਨੀ ਇੰਨੇ ਜੋਗਾ। ਗੋਡੇ ਗੋਡੇ ਮੁੜਕਾ ਆ ਗਿਆ ਵਾ, ਕਵਾਂ ਵੀ ਕਿਹਨੂੰ? ਆ ਹੀ ਗਿਆ। ਇਹ ਕਿੱਧਰ ਆ ਗਿਆ ਹੁਣ? ਲੋਕਾਂ ਨੂੰ ਕੰਮ ਤੋਂ ਵਿਹਲ ਨਹੀਂ ਤੇ ਇੱਥੇ ਵਿਹਲਿਆਂ ਨੂੰ ਘਰੇ ਕੋਈ ਕੰਮ ਨਹੀਂ। ਪਤਾ ਨਹੀਂ ਕਿੱਦਾਂ ਦੇ ਲੋਕ ਆ ਜਿਨ੍ਹਾਂ ਨੂੰ ਆਪਣੇ ਘਰ ਕੰਮ ਹੀ ਨਹੀਂ ਹੈਗਾ। ਸਵੇਰੇ ਸਵੇਰੇ ਲੋਕਾਂ ਦੇ ਘਰਾਂ 'ਚ ਆ ਵੜਦੇ ਆ ਬਿਨਾਂ ਪੁੱਛੇ ਗਿੱਛੇ ਹੀ। ਕਿੱਡਾ ਢੀਠ ਆ, ਚੁੱਪ ਕਰਕੇ ਤੇ ਤੁਰਿਆ ਜਾਣ ਡਿਆ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ, ਆਪਣਾ ਹੀ ਘਰ ਸਮਝਦਾ ਵਾ। ਆ ਲੈਂਦੇ ਇਹਨੂੰ, ਇਹਦਾ ਇਲਾਜ ਕਰਦੀ ਆ। ਵੇਖਾਂ ਤੇ ਸਹੀ ਇਹ ਆਇਆ ਕਿਹੜੇ ਕੰਮ ਆ, ਚੁੱਪ ਕਰਕੇ ਚਲ ਗਿਆ।
ਪਾਪਾ ਜੀ, ਤੁਹਾਨੂੰ ਇੰਨੇ ਫੋਨ ਲਾਏ ਆ, ਫੋਨ ਕਿਉਂ ਨਹੀਂ ਚੁੱਕਣ ਡੇ?
ਉਹ ਫੋਨ ਤਾਂ ਉੱਥੇ ਮੰਜੇ ਤੇ ਪਿਆ ਸੀ, ਮੈਂ ਇੱਥੇ ਬਾਥਰੂਮ ਥੋੜ੍ਹਾ ਫੋਨ ਲਿਆਉਣਾ। ਕੀ ਗੱਲ ਕੀ ਹੈ, ਕੀ ਹੋਇਆ ਕੀ ਆ?
ਉਹ ਸਾਣੀ ਪੂਰੀ ਹੋ ਗਈ ਆ, ਉਹ ਤਾਂ ਜਾਣਾ ਹਿਰਖ ਨੂੰ।
ਓ ਸਾਣੀ ਪੂਰੀ ਹੋ ਗਈ ਆ?
ਹਾਂਜੀ।
ਵੇਖ ਕਿੱਦਾਂ ਦੀ ਜਨਾਨੀ ਤੇ ਕੀ ਕਿੱਦਾਂ ਉਹਨੂੰ ਨਿਆਣੇ ਧੀਆਂ ਪੁੱਤ ਸਾਂਭਦੇ ਸੀ। ਬਹੁਤ ਮਾੜਾ ਹੋਇਆ।
ਇਦਾਂ ਹੀ ਪਾਪਾ ਜੀ, ਜਿਹਦੀ ਸੇਵਾ ਹੁੰਦੀ ਉਹਨੂੰ ਰੱਬ ਲਾ ਜਾਂਦਾ ਵਾ, ਜਿਹਦੀ ਸੇਵਾ ਨਹੀਂ ਹੁੰਦੀ ਉਹ ਵਿਚਾਰੇ ਤਰਲੇ ਮਾਰਦੇ ਫਿਰਦੇ ਆ।
ਹਾਂ, ਆਹ ਸਾਡੇ ਵਰਗੇ ਧੱਕੇ ਖਾਣ ਡਏ ਆ ਤੇ ਰੱਬ ਵੀ ਨਹੀਂ ਕਿਤੇ ਬੋੜਦਾ ਵੀ ਚੱਲ ਰੱਬ ਹੀ ਚੁੱਕ ਲਏ।
ਅੱਛਾ, ਬੁੱਢੜੀ ਦਾ ਸੁਨਾ, ਇੱਕ ਤੇ ਇਹ ਬੜਾ ਇਹਨਾਂ ਕੰਮਾਂ 'ਚ ਤੁਰਿਆ ਰਹਿੰਦਾ ਗਾਂਹ ਗਾਂਹ।
ਚਲੋ ਚਲੀਏ ਫਿਰ, ਹੋ ਜਾਓ ਤਿਆਰ ਤੁਸੀਂ, ਆ ਜਾਓ ਘਰ ਨੂੰ।
ਚਲੋ ਚਲੋ, ਮੈਂ ਆ ਗਿਆ ਜੀ, ਕੀ ਕਰਨਾ, ਜਾਣਾ ਹੀ ਆ।
ਚੰਗਾ।
ਦੱਸ ਹੁਣ ਭਲਾ ਇਹਨਾਂ ਨੇ ਜਾ ਕੇ ਉਹਨੂੰ ਠਾਲ ਲੈਣਾ ਈ ਆ ਮੜੀਆਂ 'ਚੋਂ? ਵਿਹਲਾ ਉਹ ਹੀ ਬਹਾਨੇ ਲੱਭਦਾ ਰਹਿੰਦਾ ਵਾ, ਐ ਨੂੰ ਲੈ ਕੇ ਤੁਰਿਆ ਰਵਾਂ ਉਹਨੂੰ, ਚੰਗਾ ਜੂ ਬਹਾਨਾ ਹੁੰਦਾ ਵਾ। ਨਾ ਇਹ ਪੰਚਾਇਤੀ ਘਰ ਵਾ ਕਿ ਸ਼ਾਮਲਾਟ ਆ? ਕੋਈ ਨੀ ਪੁੱਛਣ ਗਿੱਛਣ ਦਾ ਫਰਜ਼ ਹੈਗਾ ਵੀ ਕੌਣ ਕਿੱਥੇ ਕੀ ਕਰਨ ਡਿਆ ਵਾ ਤੇ ਕਿਹਨੂੰ ਮਿਲਣਾ ਗਿਲਣਾ। ਮੈਂ ਇੱਥੇ ਜਿੰਦੀ ਜਾਗਦੀ ਬੈਠੀ, ਮੈਂ ਗਾੜੀ ਮਿੱਟੀ ਤੇ ਨਹੀਂ ਬੈਠੀ ਕਿ ਜਿਹਨੂੰ ਤੂੰ ਪੁੱਛਿਆ ਗਿੱਛਿਆ ਨਹੀਂ ਕੱਖ।
ਆ ਜਿਹਦੇ ਨਾਲ ਮੈਨੂੰ ਕੰਮ ਸੀ ਨਾ, ਉਹਦੇ ਨਾਲ ਮੈਂ ਗੱਲ ਕਰਕੇ ਚੱਲ ਚੱਲਾਂ ਵਾਂ। ਤੈਨੂੰ ਤੇ ਮੈਂ ਕਵਾਇਆ ਵੀ ਨਹੀਂ ਆ, ਤੂੰ ਤੇ ਬਿਨਾਂ ਬੁਲਾਏ ਮੇਰੇ ਗੱਲ ਪੈਣ ਡਈ ਆ, ਤੇ ਜੇ ਕਿਤੇ ਕਵਾ ਲੈਂਦਾ ਫਿਰ ਕੀ ਬਣਨਾ ਸੀ ਮੇਰਾ?
ਆਹੋ ਫੇਰ ਮੇਰੇ ਹੱਥ 'ਚ ਇੱਥੇ ਬੰਦੂਕ ਸੀ ਜਿਹੜੀ ਮੈਂ ਤੇਰੀ ਹਿੱਕ 'ਚ ਗੋਲੀ ਮਾਰ ਦੇਣੀ ਸੀ, ਹਨਾ?
ਆਹ ਹਾੜੇ ਗੱਲਾਂ ਬੋਲਦੀਆਂ ਨਾ, ਇਹ ਬੰਦੂਕ ਨੂੰ ਵੀ ਭੈੜੀਆਂ ਵਾ।
ਹੂੰ ਹੂੰ ਤੇ ਫੇਰ ਆਉਣਾ ਕੀ ਲੈਣ ਵਾ ਇੱਥੇ?
ਓਏ ਆਇਆ ਵਾਂ, ਹਿਰਖ ਨੂੰ ਜਾਣਾ ਵਾ, ਤਾਂ ਕਰਕੇ ਉਹਨੂੰ ਕਹਿਣ ਆਇਆ ਵੀ ਨਾਲ ਚਲੋ ਮੇਰੇ।
ਠੇਕਾ ਚੁੱਕਿਆ ਨਾ ਤੂੰ ਤੇ ਫਿਰ ਹੈਂ ਜਾ ਕੇ ਠਾਲ ਲੈਣਾ ਉਹਨੂੰ।
ਉਹ ਸਿਆਣੇ ਕਹਿੰਦੇ ਆ ਵੀ ਖੁਸ਼ੀਆਂ ਭਾਵੇਂ ਰਹਿ ਜਾਈਏ ਪਰ ਗਮੀਆਂ ਨਾ ਰਹੀਏ। ਜੇ ਅੱਜ ਆਪਾਂ ਕਿਸੇ ਦੇ ਘਰ ਜਾਵਾਂਗੇ ਨਾ, ਤੇ ਕੱਲ ਨੂੰ ਕੋਈ ਸਾਡੇ ਘਰ ਵੀ ਆਊਗਾ। ਆਹੋ ਗੱਲਾਂ ਮੈਂ ਵਿੱਕੀ ਨਾਲ ਵੀ ਕਰਕੇ ਆਇਆ ਵਾਂ, ਉਹਨੇ ਵੀ ਅੱਗੋਂ ਤੇਰੇ ਵਾਂਗੂ ਜਵਾਬ ਦੇ ਛੱਡਿਆ ਅੱਗੋਂ ਬਸ।
ਅਸੀਂ ਤਾਂ ਨਹੀਂ ਕਿਸੇ ਦੇ ਕਦੀ ਗਏ ਤੇ ਨਾ ਉਹ ਸਾਡੇ ਘਰ ਵੜੇ ਹੀ ਆ। ਤੂੰ ਤੇ ਆਨਾ ਵਾ ਜੋ ਆਲਾ ਬਗਾਲਾ ਸਾਰਿਆਂ ਦੇ ਜਾਣ ਆਣੇ, ਇਹਨਾਂ ਦਾ ਖਰਚਾ ਹੋਈ ਜਾਵੇ, ਇਹੋ ਹੀ ਗੱਲ ਆ ਨਾ।
ਕਦੀ ਕਿਸੇ ਨਾਲ ਵਰਤੀ ਹੋਏ ਨਾ ਜ਼ਿੰਦਗੀ 'ਚ, ਤੈਨੂੰ ਪਤਾ ਹੋਵੇ ਵੀ ਜਾਣ ਆਉਣ ਬਣਿਆ ਹੁੰਦਾ ਵਾ।
ਵਰਤੀਏ ਜ਼ਿੰਦਗੀ 'ਚ ਸਾਰਾ ਸਿਆਣਾ ਤੂੰ ਹੀ ਰਹਿ ਗਿਆ ਮੁਲਕ ਤੋਂ। ਜਾ ਜਾ ਆਪਣਾ ਕੰਮ ਕਰ ਜਾ ਕੇ।
ਚੱਲਾਂ ਵਾਂ, ਤੂੰ ਹੀ ਕਮਾਉਣ ਡਈ ਆਂ, ਮੈਨੂੰ ਡੱਕਿਆ ਵਾ।
ਹਾਂ ਲੋਕਾਂ ਦੇ ਸੁਨਾਹ ਲੈ ਲੈ ਘਰ ਆਉਣਾ, ਇੱਧਰ ਦੇ ਸੁਨਾਹ ਪਤਾ ਨਹੀਂ ਤੂੰ ਕਦੋਂ ਦੇਣੇ ਆ।
ਆਹੋ ਤੂੰ ਤੇ ਇਹੋ ਭਾਲਣੀ ਵੀ ਕਿਹੜੇ ਵੇਲੇ ਹੋਏ ਮਾਈ ਬੁੱਢਾ ਗਲੋਂ ਲੱਥੇ ਮੇਰੇ। ਜਿੰਨੀ ਉਹਨਾਂ ਦੀ ਲਿਖੀ ਆ ਨਾ, ਉਹਨਾਂ ਭੋਗ ਕੇ ਹੀ ਮਰਨਾ ਵਾ। ਬਾਕੀ ਇਹ ਨਹੀਂ ਪਤਾ ਹੁੰਦਾ ਕਿਹਦਾ ਸੁਨਾ ਕਦੋਂ ਮਿਲ ਜਾਣਾ ਵਾ। ਤੁਸੀਂ ਰੱਬ ਨੂੰ ਭੁੱਲੀ ਬੈਠੇ ਜੇ, ਇਹ ਨਹੀਂ ਪਤਾ ਲੱਗਣਾ ਵੀ ਰੱਬ ਨੇ ਕਿਹਦੀ ਵਾਰੀ ਕਦੋਂ ਲਾ ਦੇਣੀ ਆ। ਇਹ ਗੱਲ ਨੂੰ ਚੇਤੇ ਰੱਖੀ ਮੇਰੀ ਨੂੰ।
ਪਰ ਲੈਣਾ ਨਾ ਹੋਵੇ ਤਾਂ ਬਦ ਸੀਸਾਂ ਦੇ ਗਿਆ ਸਵੇਰੇ ਸਵੇਰੇ ਆ ਕੇ। ਵਾਕਈ ਐਵੇਂ ਇਹਨੂੰ ਕਵਾ ਲਿਆ, ਬਦ ਜ਼ਬਾਨਾਂ ਬੋਲ ਕੇ ਗਾਂਹ ਗਿਆ।
ਇਹ ਵੀ ਡੂਮਣੇ ਦਾ ਟੱਬਰ ਹੀ ਆ, ਪਤਾ ਨਹੀਂ ਕਿਹੜੇ ਵੇਲੇ ਛਿੜ ਪੈਣਾ ਵਾ। ਜੇ ਵਿੱਕੀ ਨਾਲ ਗੱਲ ਕੀਤੀ ਆ ਤੇ ਉਹ ਗੱਲ ਪੈ ਗਿਆ, ਤੇ ਉਹਨੂੰ ਕਵਾਇਆ ਵੀ ਨਹੀਂ ਆ, ਉਹ ਬਿਨਾਂ ਕਵਾਏ ਤੋਂ ਗੱਲ ਪੈ ਗਈ ਆ। ਧੰਨ ਆ ਮਾਈ ਬਾਪੂ ਜਿਹੜੇ ਇਹਨਾਂ ਦਾ ਦਿਨ ਕੱਢੀ ਜਾਣ ਡੇ ਆ।
ਆਹ ਲੀੜਾ ਲਾ ਦਿੰਨੀ ਆ, ਖੱਟਾ ਜਿਹਾ ਬੁਰਾ ਲੱਗਦਾ ਵਾ ਤੇ ਆਹ ਲੈ ਲੈਣੀ। ਲੀੜੇ ਇਹੋ ਰਹਿਣ ਦਿੰਨੀ, ਗਰਮੀ ਗੋਡੇ ਗੋਡੇ ਆ ਤੇ ਚੱਲ ਸੁੱਤੀ ਸੂਟ ਵਾ, ਉੱਥੇ ਕਿਹੜਾ ਤੇ ਸੋਨੂੰ ਵੱਲ ਚੱਲ ਜਾਂਦੀ ਤੇ ਉੱਥੋਂ ਇਕੱਠੇ ਚੱਲ ਜਾਂਦੇ ਆ।
ਬੇਬੇ ਚੱਲ ਗਈ ਆ, ਹੁਣ ਆਪਣੇ ਕੋਲ ਮੌਕਾ ਜੇ, ਆਪਾਂ ਉਹਦੇ ਨਾਲ ਵੱਡੀ ਨਾਲ ਗੱਲ ਕਰਕੇ ਆਈਏ।
ਰੁਕ ਜਾ, ਬਾਪੂ ਇੱਥੇ ਤੁਰਿਆ ਫਿਰਦਾ ਹੋਣਾ ਅਜੇ, ਹੁਣੇ ਹੀ ਭੱਜਣ ਡੈ ਪਈ ਆ, ਅਜੇ ਤਾਂ ਘਰੋਂ ਬਾਹਰ ਗਈ ਆ ਉਹ। ਚੱਲ ਜਾ
ਤੇ ਚੱਲ ਕੋਈ ਗੱਲ ਨਹੀਂ, ਚੱਲ ਹੀ ਜਾਣਾ ਉਹਨੇ।
ਤੇ ਕੋਈ ਨਹੀਂ, ਚੱਲ ਜਾਂਦੇ ਆ ਤਾਂ ਕਰ ਲੈਨੇ ਜਾ ਕੇ ਗੱਲ। ਗੱਲ ਤਾਂ ਕਰਨੀ ਪੈਣੀ ਆ।
ਮੇਰੀ ਤੇ ਰਾਤਾਂ ਦੀ ਨੀਂਦ ਵੀ ਉੱਡੀ ਪਈ ਆ।
ਸਾਰਾ ਕਾਗਜ਼ ਪੱਤਰ ਉਧਰ ਪਿਆ ਵਾ, ਇਹ ਨਾ ਨਾ ਹੋਵੇ।
ਉਹ ਕੱਲੀ ਆਪਣਾ ਬਲੇਡ ਮਾਰ ਕੇ ਤੇ ਬੈਠੀ ਰਵੇ।
ਇਸੇ ਗੱਲ ਦਾ ਤੇ ਹੁਣ ਮੈਨੂੰ ਜ਼ਿਆਦਾ ਡਰ ਲੱਗਾ ਵਾ। ਮੈਨੂੰ ਓਨਾ ਡਰ ਬੇਬੇ ਬਾਪੂ ਤੋਂ ਨਹੀਂ ਆ ਜਿੰਨਾ ਉਹ ਵੱਡੀ ਤੋਂ ਆ।
ਕੋਈ ਨਹੀਂ, ਕਰ ਲੈਂਦੇ ਆ ਜਾ ਕੇ ਗੱਲ।
ਕੀ ਪਤਾ ਉਹਨੇ ਸਾਨੂੰ ਆਪਣੇ ਘਰ ਵੜਨ ਵੀ ਦੇਣਾ ਕਿ ਜਾਂ ਨਹੀਂ, ਗੱਲ ਕਰਨ ਵੀ ਦੇਣੀ ਕਿ ਜਾਂ ਨਹੀਂ।
ਵੜਨ ਦਊਗੀ, ਵੜਨ ਕਿਉਂ ਨਹੀਂ ਦੇਣੀ? ਦੱਸ, ਉਹਦੇ ਭਲੇ ਦੀ ਨਹੀਂ ਆ ਗੱਲ, ਸਾਡਾ ਕੱਲਿਆਂ ਦਾ ਫਾਇਦਾ ਵਾ ਇਹਦੇ ਵਿੱਚ। ਮੈਂ ਤੇ ਇੱਕ ਗੱਲ ਹੋਰ ਕਹਿਣ ਡਿਆ ਵਾਂ।
ਕਿਹੜੀ?
ਜਿੱਦਾਂ ਸਾਰੇ ਕਾਗਜ਼ ਪੱਤਰ ਉਧਰ ਪਏ ਆ, ਹੁਣ ਸਾਡੇ ਹੱਥ ਵਿੱਚ ਤਾਂ ਕੱਖ ਨਹੀਂ ਹੈਗਾ ਨਾ।
ਹੂੰ।
ਆਪਾਂ ਇਦਾਂ ਕਰੀਏ, ਵਿੱਚੋਂ ਕੋਈ ਨਾ ਕੋਈ ਕਾਗਜ਼ ਪੱਤਰ ਖਿਸਕਾ ਕੇ ਲਿਆਈਏ। ਇਹ ਨਾ ਹੋਵੇ ਉਹ ਤਾਂ ਠਾਂ ਕਰਨ ਪੈਲੀ ਤੁਹਾਨੂੰ ਪਤਾ ਵੀ ਨਾ ਲੱਗੇ। ਕੋਹ ਨਾ ਕੋ ਸਾਡੇ ਕੋਲ ਹੋਊਗਾ, ਚੱਲ ਪਤਾ ਤਾਂ ਲੱਗ ਜੂਗਾ ਨਾ ਇੰਨੇ ਭੱਜ ਦੇ ਨਾਲ।
ਪਾਪਾ ਚੱਲ ਗਿਆ ਜੇ।
ਚੱਲ ਆ ਜਾ ਫਿਰ, ਤਿੰਨੇ ਤੁਰੇ ਜਾਣ ਡੇ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਗੱਲ ਮੁਕਾਈਏ, ਆ ਜਾ।
ਖਾ ਲੋ, ਖਾ ਲੋ ਰੋਟੀ। ਸਾਡੇ ਵੱਲ ਵੇਖ ਕੇ ਮੂੰਹ 'ਚ ਬੁਰਕੀ ਕਾਹਤੋਂ ਅੜ ਗਈ ਆ?
ਬੁਰਕੀ ਤੇ ਆਪੇ ਅੜਨੀ ਆ। ਨਾਲੇ ਮੈਨੂੰ ਤੁਹਾਡਾ ਭੁਲੇਖਾ ਵਾ ਵੀ ਤੁਸੀਂ ਕੋਈ ਚੱਜ ਦੇ ਕੰਮ ਤੇ ਆਏ ਨਹੀਂ ਹੋਣੇ, ਕੋਈ ਨਵਾਂ ਹੀ ਸ਼ਗੂਫਾ ਛੱਡਣ ਆਏ ਹੋਣੇ ਆ।
ਚੱਜ ਦੇ ਕੰਮ ਹੀ ਆਏ ਆ, ਤੁਹਾਡੇ ਵਾਸਤੇ ਵੀ ਕੰਮ ਦੀ ਗੱਲ ਵਾ ਤੇ ਸਾਡੇ ਵਾਸਤੇ ਵੀ।
ਬੱਲੇ, ਤੁਸੀਂ ਮੇਰੇ ਕਿੱਦਣ ਦੇ ਸੱਜਣ ਬਣ ਗਏ ਜੇ? ਆ ਕਦੀ ਦੁਸ਼ਮਣ ਵੀ ਸੱਜਣ ਕਿਸੇ ਦਾ ਬਣਦਾ ਵੇਖਿਆ ਜੇ?
ਸਿਆਣਿਆਂ ਕਿਹਾ ਵਾ, ਔਖਾ ਟਾਈਮ ਹੋਵੇ ਨਾ ਤਾਂ ਦੁਸ਼ਮਣ ਨੂੰ ਵੀ ਸੱਜਣ ਬਣਾ ਲੈਣਾ ਚਾਹੀਦਾ ਆ।
ਅੱਛਾ, ਮੈਨੂੰ ਵੀ ਤੇ ਪਤਾ ਲੱਗੇ ਵੀ ਕਿਹੜੀ ਗੱਲੋਂ ਫੇਰ ਸੱਜਣ ਬਣਾਉਣ ਆਏ ਜੇ ਦੁਸ਼ਮਣ ਨੂੰ।
ਉਦਾਂ ਤੇ ਹਰ ਵੇਲੇ ਕੰਨ ਜਿਹੜੇ ਐਦਾਂ ਰਹਿੰਦੇ ਆ ਕਿ ਕਿੱਧਰੋਂ ਕਿਹੜੀ ਗੱਲ ਹੋਣ ਡਈ ਤੇ ਕਿਹੜੀ ਗੱਲ ਮੇਰੇ ਕੰਨ 'ਚ ਨਹੀਂ ਪਈ, ਤੇ ਹੁਣ ਨਹੀਂ ਕੁਝ ਪਤਾ ਲੱਗਾ।
ਨਾ ਕੀ ਗੱਲ ਆ, ਬੁਝਾਰਤਾਂ ਜੀਆਂ ਪਾਈ ਜਾਂਦੀ ਆ? ਜੇ ਕੋਈ ਗੱਲ ਦੱਸਣੀ ਆ ਤੇ ਸਿੱਧੇ ਤਰੀਕੇ ਨਾਲ ਦੱਸ, ਕਿਹੜੀ ਗੱਲ ਦਾ ਮੈਨੂੰ ਨਹੀਂ ਪਤਾ।
ਪਾਪਾ ਇੱਥੇ ਹੀ ਰਹਿੰਦਾ ਤਾਂ ਵੀ ਨਾ ਪਤਾ ਲੱਗੇ ਤੇ ਫਿਰ ਤੇ ਮਾੜੀ ਗੱਲ ਆ।
ਨਾ ਭਾਪੇ ਦੇ ਕੋਲ ਕਿਹੜੀਆਂ ਬੁਗਤੀਆਂ ਜਿਹੜੀਆਂ ਮੈਨੂੰ ਮਿਲ ਗਈਆਂ ਤੇ ਤੈਨੂੰ ਰਹਿ ਗਈਆਂ ਮਿਲਣ ਵਾਲੀਆਂ?
ਸਾਰੀਆਂ ਬੁਗਤੀਆਂ ਫਿਰ ਪਾਪੇ ਕੋਲ ਹੀ ਓ। ਅਗਲੇ ਨੇ ਵੰਡਣ ਲੱਗਿਆ ਦੇਰ ਨਹੀਂ ਲਾਉਣੀ ਤੇ ਆਪਾਂ ਰਹਿਣਾ ਬਸ ਇਦਾਂ ਵਹਿੰਦੇ ਤੇ ਇੱਕ ਦੂਜੇ ਨਾਲ ਲੜਦੇ।
ਉਹ ਕੰਮ ਦੀ ਗੱਲ ਦੱਸ, ਤੂੰ ਵੀ ਕੀ ਭੰਬੀਰੀਆਂ ਜਿਹੀਆਂ ਘੁਮਾਈ ਜਾਨੀ ਆ।
ਪਾਪੇ ਨੇ ਬਾਹਰ ਇਹ ਕਿਹਾ ਵਾ ਕਿ ਪੈਲੀ ਜਿਹੜੀ ਹੈ ਨਾ ਦੋਵਾਂ ਪੁੱਤਾਂ ਦੇ ਨਾਂ ਤੇ ਨਹੀਂ ਕਰਨੀ, ਭਾਵੇਂ ਕਾਲੇ ਚੋਰ ਨੂੰ ਨਾ ਦੇਣੀ ਪੈ ਜੇ।
ਪਾਪੇ ਨੇ ਇੰਨੀ ਗੱਲ ਕਹਿਤੀ ਤੇ ਤੁਸੀਂ ਮੂੰਹ ਚੁੱਕ ਕੇ ਇੱਧਰ ਕਰਨ ਆ ਗਏ। ਐਦਾਂ ਵੀ ਹੋ ਸਕਦੀ ਆ? ਐਦਾਂ ਕਿੱਦਾਂ ਪਾਪਾ ਪੈਲੀ ਬਾਹਰ ਕਿਸ ਨੂੰ ਦੇ ਦੂਗਾ ਜਿੰਨਾ ਚਿਰ ਅਸੀਂ ਜੀਂਦੇ ਜਾਗਦੇ ਆ?
ਕਿਉਂ, ਪਾਪਾ ਦੇ ਨਹੀਂ ਸਕਦਾ ਪੈਲੀ ਬਾਹਰ? ਸਾਡੇ ਨਾਂ ਤੇ ਆ, ਨਾਂ ਤੇ ਤਾਂ ਪਾਪੇ ਦੇ ਹੀ ਆ ਨਾ।
ਜਿੰਨੀ ਮਰਜ਼ੀ ਪਾਪੇ ਦੇ ਨਾਂ ਤੇ ਹੋਵੇ, ਜਦੋਂ ਪਾਪਾ ਅੱਖਾਂ ਮੀਟ ਗਿਆ ਤੇ ਪੈਲੀ ਆਟੋਮੈਟਿਕਲੀ ਸਾਡੇ ਤੇ ਹੀ ਹੋਣੀ ਆ।
ਅੱਖਾਂ ਮੀਟ ਗਿਆ, ਜਦੋਂ ਅੱਖਾਂ ਮੀਟ ਗਿਆ, ਜਦੋਂ ਆਣਾ ਵਿੱਚ, ਤੇ ਜੇ ਪਾਪੇ ਨੇ ਅੱਖਾਂ ਮੀਟਣ ਤੋਂ ਪਹਿਲਾਂ ਕਿਸੇ ਦੇ ਨਾਂ ਤੇ ਕਰਤੀ ਤੇ ਫਿਰ ਅਸੀਂ ਕੀ ਕਰ ਲਾਂਗੇ? ਹੁਣ ਤਾਂ ਚੱਲ ਪਾਪੇ ਨੇ ਵੰਡੀ ਆ ਪੈਲੀ, ਆਪਣਾ ਹਿੱਸਾ ਵੀ ਕੱਢਿਆ ਵਾ ਤੇ ਚੁੱਪ ਕਰਕੇ ਅਸੀਂ ਵੀ ਵਾਹੀ ਜਾਣ ਡੇ ਆ। ਪਰ ਇਹੋ ਜਿਹੀ ਵਾਹੀ ਦਾ ਕੀ ਫਾਇਦਾ ਜੇ ਸਾਡੇ ਨਾਂ ਤੇ ਹੀ ਨਾ ਹੋਈ? ਨਾਲੇ ਦੂਜੀ ਗੱਲ ਇਹ, ਪਾਪਾ ਬੀਬੀ ਡਏ ਆ ਬਾਹਰ ਦਾ ਕੰਮ ਬਣਾਉਣ, ਤੇ ਜੇ ਉਹ ਇੱਥੋਂ ਨਿਕਲ ਗਏ ਇੱਕ ਵਾਰੀ, ਫਿਰ ਸਾਡੇ ਹੱਥ ਨਹੀਂ ਆਉਣੇ, ਜੋ ਮਰਜ਼ੀ ਕਰ ਲਿਓ। ਤੇ ਮੈਂ ਇਹ ਕਹਿਣਾ ਵਾਂ ਕਿ ਅਸੀਂ ਆਪਸ ਵਿੱਚ ਦੁਸ਼ਮਣੀਆਂ ਬਾਅਦ ਚ ਨਿਭਾਲਾਂਗੇ ਜਿਹੜੀਆਂ ਨਿਭਾਉਣੀਆਂ ਵਾ, ਉਹ ਤੋਂ ਪਹਿਲਾਂ ਆ ਜਿਹੜੀ ਪੈਲੀ ਆ ਨਾ, ਇਹ ਆਪਣੇ ਹੱਥ ਵਿੱਚ ਕਰ ਲਈਏ। ਇਹ ਨਾ ਹੋਵੇ ਬਾਅਦ ਵਿੱਚ ਅਸੀਂ ਵੀ ਹੱਥਾਂ ਨੂੰ ਦੰਦੀਆਂ ਵੱਢੀਏ ਤੇ ਤੁਸੀਂ ਵੀ ਹੱਥਾਂ ਨੂੰ ਦੰਦੀਆਂ ਵੱਢਦੇ ਰਹੋ। ਇਸ ਕਰਕੇ ਅਸੀਂ ਦੋਵੇਂ ਜਾਣੇ ਆਏ ਆ ਤੁਹਾਡੇ ਵੱਲ ਗੱਲ ਕਰਨ ਤੁਹਾਡੇ ਨਾਲ। ਭਰਾ ਆਪਣੇ ਨਾਲ ਤਾਂ ਮੈਂ ਗੱਲ ਕਰਨੋਂ ਰਿਹਾ, ਉਹਦਾ ਤਾਂ ਮੈਨੂੰ ਪਤਾ ਹੀ ਆ ਕਿ ਜਿਹੋ ਜਿਹੀ ਉਹਨੇ ਗੱਲ ਕਰਨੀ ਆ ਤੇ ਜਿਹੋ ਜਿਹਾ ਸਾਥ ਦੇਣਾ। ਤੇ ਤੁਸੀਂ ਵੀ ਦੱਸ ਦਿਓ ਜੇ ਤੁਸੀਂ ਸਾਥ ਦੇਣਾ ਵਾ ਠੀਕ ਆ, ਨਹੀਂ ਤਾਂ ਅਸੀਂ ਆਪਣਾ ਕੋਈ ਹੀਲਾ ਵਸੀਲਾ ਆਪੇ ਕਰ ਲਈਏ ਫਿਰ।
ਦੱਸੋ ਮੈਂ ਕੀ ਸਾਥ ਦੇਣਾ ਵਾ?
ਸਾਥ ਇਹੋ ਹੀ ਵੀ ਪਾਪੇ ਦਾ ਟਰੰਕ ਤੇ ਇੱਧਰ ਹੀ ਆ, ਸਾਡੇ ਵੱਲ ਤਾਂ ਕੱਖ ਵੀ ਨਹੀਂ ਹੈਗਾ। ਬੀਬੀ ਦੇ ਟਰੰਕ ਦੇ ਵਿੱਚ ਕਾਗਜ਼ ਪੱਤਰ ਤਾਂ ਅਕਸਰ ਨੂੰ ਪਾਪੇ ਦੇ ਕੋਲ ਹੀ ਆਣਾ ਸਾਰਾ।
ਤੇ ਅਸੀਂ ਟਰੰਕ ਦੇ ਵਿੱਚੋਂ ਕਾਗਜ਼ ਪੱਤਰ ਕਿੱਦਾਂ ਕੱਢ ਲੈਣੇ ਆ? ਬਿੱਲੇ ਦੇ ਸਿਰ ਜਿੱਦਾਂ ਜਿੰਦਰਾ ਮਾਰਿਆ ਹੁੰਦਾ ਅਗਲੇ ਨੇ।
ਸਾਰੇ ਹੀ ਕੰਮ ਹੋ ਜਾਂਦੇ ਆ ਜੇ ਬੰਦਾ ਕਰਨਾ ਚਾਹਵੇ ਤੇ। ਕਿਹੜਾ ਕੰਮ ਆ ਜਿਹੜਾ ਹੁੰਦਾ ਨਹੀਂ? ਉਹ ਲੋਕ ਤਾਂ ਬੈਂਕਾਂ ਲੁੱਟ ਲੈਂਦੇ ਆ, ਤਾਂ ਸਾਡੇ ਕੋਲ ਇੱਥੇ ਕੱਲਾ ਪਾਪੇ ਦਾ ਇੱਕ ਟਰੰਕ ਨਾ ਲੁੱਟਿਆ ਜਾਊਗਾ।
ਉਹੀ ਤੇ।
ਨਾ ਤੁਹਾਡੇ ਕਹਿਣ ਦਾ ਕੀ ਮਤਲਬ ਆ? ਆਪਾਂ ਭਾਪੇ ਦੇ ਕੋਲੋਂ ਕਾਗਜ਼ ਪੱਤਰ ਲੈ ਕੇ ਤੇ ਪੈਲੀ ਆਪਣੇ ਨਾਂ ਭਾਪੇ ਕੋਲੋਂ ਲਵਾ ਲਈਏ ਤੇ ਪਾਪਾ ਤੁਹਾਡੇ ਕੀ ਇਰਾਦੇ ਚ ਲਾ ਦੂਗਾ ਏਦਾਂ ਸਾਡੇ ਨਾਂ?
ਪਾਪੇ ਨੇ ਭਾਵੇਂ ਸਾਡੇ ਨਾਂ ਤੇ ਨਹੀਂ ਕਰਨੀ, ਸਾਨੂੰ ਪਤਾ ਵਾ ਇਦਾਂ।
ਹਾਂ,
ਉਹ ਕੋਈ ਨਾ ਕੋਈ ਵਿੱਚੋਂ ਕਾਗਜ਼ ਪੱਤਰ ਛੇੜੀਏ, ਕੱਲ ਨੂੰ ਜੇ ਪਾਪਾ ਵੇਚੂਗਾ ਵੀ ਪੈਲੀ, ਸਾਨੂੰ ਪਤਾ ਤਾਂ ਲੱਗ ਜੂਗਾ ਜਦੋਂ ਲਾਲਾ ਲਾਲਾ ਹੋਊਗੀ ਪਿਆ ਕਾਗਜ਼ ਵਿੱਚ ਹੈ ਨਹੀਂ ਆ।
ਨਾਲੇ ਜਦੋਂ ਕਾਗਜ਼ ਪੱਤਰ ਹੀ ਨਾ ਹੋਇਆ ਤੇ ਭਾਪੇ ਨੇ ਰੌਲਾ ਤੇ ਪਾਉਣਾ ਹੀ ਆ ਨਾ, ਨਹੀਂ ਤੇ ਫਿਰ ਸਾਰਾ ਕੁਝ ਲੈ ਕੇ ਉਹਨੇ ਅਗਲੇ ਨੇ ਕਰ ਦੇਣੀ ਬਾਹਰੋਂ ਬਾਹਰ ਹੀ ਨਾ।
ਤੇ ਜੇ ਸਾਰਾ ਕੁਝ ਹੀ ਉਹਦੇ ਹੱਥ 'ਚ ਹੋਇਆ ਤਾਂ ਉਹਨੇ ਸਾਨੂੰ ਪੁੱਛਣਾ ਆ? ਕਦੀ ਵੀ ਨਹੀਂ ਪੁੱਛਣਾ।
ਫਿਰ ਏਦਾਂ ਕਰ, ਹਥੌੜੀ ਲਿਆ ਤੇ ਭੰਨ ਜਿੰਦਰਾ।
ਨਾ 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 ਨਾ, ਜੇ ਜਿੰਦਰਾ ਭੰਨਿਆ ਤਾਂ ਫੇਰ ਸਿੱਧਾ ਸਿੱਧਾ ਤੁਹਾਡਾ ਨਾਂ ਲੱਗ ਜਾਣਾ ਵਾ ਤੇ ਇਹਨਾਂ ਨੇ
ਆਪਾਂ ਉਹ
ਐਵੇਂ ਮੇਰਾ ਨਾਂ ਲੱਗ ਜਾਣਾ ਵਾ।
ਚੋਰੀ ਕੀਤੀ ਆ।
ਇਹ ਨਾ ਹੋਵੇ ਤੁਸੀਂ ਕਰਕੇ ਹਾਂ ਕੰਮ ਤੇ ਫਸਾ ਮੈਨੂੰ ਕੱਲੀ ਨੂੰ ਦਓ।
ਤੇ ਜਦੋਂ ਟਰੰਕ ਤੇ ਤੇਰੇ ਵੱਲ ਹੀ ਆ ਤੇ ਤੇਰਾ ਹੀ ਨਾਂ ਲੱਗਣਾ।
ਤੇ ਇਹਦਾ ਕੀ ਮਤਲਬ ਫਿਰ ਤੂੰ ਵੀ ਆਈ ਆ ਸਿਆਣੀ ਬਣਨ ਇੱਥੇ, ਟਰੰਕ ਮੇਰੇ ਵੱਲ ਤੇ ਮੇਰਾ ਨਾਂ ਲੱਗਣਾ।
ਰੱਬ ਦਾ ਵਾਸਤਾ ਲੜੋ ਨਾ, ਕੋਈ ਨਾ ਕੋਈ ਸਕੀਮ ਲਾ ਲੈਨੇ ਆ।
ਮੈਂ ਉਹ ਮੇਰੀ ਗੱਲ,
ਚੁੱਪ ਕਰ ਜਾ ਇੱਕ ਮਿੰਟ, ਮੇਰੀ ਗੱਲ ਸੁਣ ਲਾ। ਮੈਂ ਇਹ ਕਹਿਣ ਡਿਆ ਵਾਂ ਵੀ ਅਜੇ ਉਹ ਦੋਵੇਂ ਜਾਣੇ ਗਏ ਆ ਉੱਧਰ, ਇਸੇ ਕਰਕੇ ਮੌਕਾ ਵੇਖ ਕੇ ਮੈਂ ਇੱਧਰ ਆਇਆ ਵਾਂ ਵੀ ਚੱਲ ਹੁਣ ਕੋਈ ਨਾ ਕੋਈ ਹੀਲਾ ਵਸੀਲਾ ਕਰ ਲੈਨੇ ਆ। ਕੋਈ ਗੱਲ ਨਹੀਂ, ਤਾਲਾ ਹੀ ਲੱਗਾ ਵਾ ਨਾ, ਕਰ ਲੈਨੇ ਆ ਹੱਲ।
ਕੰਮ ਇਦਾਂ ਦਾ ਕਰੀ, ਕੰਮ ਇਦਾਂ ਦਾ ਕਰੀਏ, ਸੱਪ ਵੀ ਮਰ ਜੇ ਤੇ ਡੰਡਾ ਵੀ ਨਾ ਟੁੱਟੇ।
ਤੇਰੀ ਤੇ ਉਹ ਗੱਲ ਵਾ, ਜਿੰਨ ਰੱਖਿਆ ਵਾ ਸਾਹਮਣੇ ਤੇ ਉਹ ਆਹ ਅਲਾਦੀਨ ਦਾ ਚਿਰਾਗ ਨਹੀਂ ਹੁੰਦਾ, ਤੇ ਉਹ ਕਹਿੰਦਾ ਵਾ ਵੀ ਮੇਰਾ ਆਹ ਕੰਮ ਛੇਤੀ ਹੋ ਜਾਵੇ ਤੇ ਕਾਗਜ਼ ਟਰੰਕ ਚੋਂ ਨਿਕਲ ਕੇ ਤੇ ਬਾਹਰ ਆ ਜਾਣੇ ਹੈ।
ਵਿੱਕੀ ਚਲੋ ਆਪਾਂ ਚੱਲੀਏ, ਇਹ ਤੇ ਐਵੇਂ ਮਸ਼ਕਰੀਆਂ ਜਿਹੀਆਂ ਭੋਰੀ ਜਾਂਦੀ ਹੈ, ਕਿਸੇ ਗੱਲ ਨੂੰ ਸੀਰੀਅਸ ਲੈਣ ਹੀ ਨਹੀਂ ਡਈ ਲੈਣ।
ਜਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ, ਮਸ਼ਕਰੀਆਂ ਹੀ ਕਰਨੀਆਂ। ਇਹ ਜੀ ਸੱਪ ਵੀ ਮਰ ਜੇ, ਸੋਟਾ ਵੀ ਰਹਿ ਜੇ ਨਾ, ਟਰੰਕ ਭੰਨਣਾ ਨਹੀਂ ਤੁਸੀਂ, ਜਿੰਦਰਾ ਤੁਸੀਂ ਭੰਨਣਾ ਨਹੀਂ, ਕਾਗਜ਼ ਵਿੱਚੋਂ ਕਿੱਦਾਂ ਬਾਹਰ ਆ ਜਾਣਗੇ?
ਮੇਰੀ ਗੱਲ ਸੁਣੋ, ਉਹ ਬੰਦਿਆਂ ਵਾਂਗੂ ਗੱਲ ਕਰ ਲਓ। ਜ਼ਰੂਰੀ ਆ ਵੀ ਤੁਸੀਂ ਰੌਲਾ ਪਾ ਕੇ ਆਲੇ ਦੁਆਲੇ ਦੱਸਣਾ ਹੀ ਕਿ ਅਸੀਂ ਟਰੰਕ ਦੇ ਵਿੱਚੋਂ ਕਾਗਜ਼ ਕੱਢਣ ਲੱਗੇ ਆ?
ਓਨੇ ਚਿਰ ਨੂੰ ਉਹਨਾਂ ਨੇ ਉਦਾਂ ਹੀ ਉੱਥੋਂ ਆ ਜਾਣਾ ਮੜੀਆਂ ਚੋਂ।
ਇੱਕ ਗੱਲ ਸੁਣ ਲਓ ਮੇਰੀ, ਟਰੰਕ ਚੋਂ ਕਾਗਜ਼ ਤਾਂ ਕੱਢਣੇ ਆ। ਪਹਿਲੀ ਤਾਂ ਗੱਲ, ਨਾ ਤੁਸੀਂ ਇਸ ਚੀਜ਼ ਦਾ ਨਾਂ ਲੈਣਾ ਵੀ ਤੁਹਾਡੇ ਕੋਲ ਵਾ ਉਹ ਕਾਗਜ਼ ਪੱਤਰ, ਤੇ ਨਾ ਹੀ ਮੈਂ ਇਸ ਚੀਜ਼ ਦਾ ਨਾਂ ਲੈਣਾ ਕਿ ਮੇਰੇ ਕੋਲ ਵਾ। ਜੇ ਸਾਨੂੰ ਪੁੱਛਣਗੇ ਵੀ ਨਾ, ਸਿੱਧਾ ਹੀ ਮੁੱਕਰ ਜਾਣਾ ਕਿ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਗਏ ਆ। ਲੱਗੀ ਸਮਝ?
ਉਹ ਇਹਨਾਂ ਗੱਲਾਂ ਦੀ ਤੇ ਬਾਅਦ ਚੋਂ ਵੇਖੀ ਜਾਊਗੀ, ਪਹਿਲਾਂ ਵਿੱਚੋਂ ਕਾਗਜ਼ ਕੱਢਣੇ ਕਿਹੜੇ ਤਰੀਕੇ ਨਾਲ, ਉਹ ਤੇ ਕੱਢੋ। ਤੇ ਮੇਰੇ ਤੇ ਨਹੀਂ ਕੋਈ ਐਕਸ਼ਨ ਹੋਣਾ ਚਾਹੀਦਾ, ਮੈਂ ਸਾਰਾ ਕੁਝ ਦੱਸ ਦੇਣਾ ਹੀ ਆ ਫਿਰ ਸੱਚ।
ਚੱਲ ਆਓ। ਨਹੀਂ ਆਉਂਦਾ ਐਕਸ਼ਨ ਤੁਹਾਡੇ ਤੇ।
ਆਹੋ,
ਆਹੋ,
ਨਹੀਂ, ਇੱਕ ਮੁੱਠ ਤੇ ਹੋਣਾ ਹੀ ਪੈਣਾ। ਤੂੰ ਆਨੀ ਆ ਕਿ ਆਪਾਂ ਇੱਕ ਮੁੱਠ ਵੀ ਨਾ ਹੋਈਏ ਤੇ ਕੰਮ ਵੀ ਹੋ।
ਜੇ ਇੱਕ ਮੁੱਠ ਹੋਣਾ ਨਾ ਤੇ ਫਿਰ ਬੇਇੱਜ਼ਤੀ ਵੀ ਇੱਕ ਮੁੱਠ ਹੀ ਕਰਾਉਣੀ ਪੈਣੀ। ਆਹੋ, ਫਿਰ ਸਾਈਡ
ਬੇਇੱਜ਼ਤੀ ਕੌਣ ਹੋ ਜਾਂਦਾ
ਜੇ ਤੇ ਇੱਕ ਦੂਜੇ ਦਾ ਨਾਂ ਲਾਉਣਾ ਨਾ ਇਦਾਂ ਵੀ ਮੇਰਾ ਨਾਂ ਨਹੀਂ ਆਉਣਾ ਚਾਹੀਦਾ ਤੇ ਤੁਹਾਡਾ ਆ ਜੇ ਇਕੱਲਿਆਂ ਦਾ, ਤੇ ਫਿਰ ਰਹਿਣ ਦੋ।
ਤੇ ਨਹੀਂ ਮੈਂ ਹੋਣ ਦੇਣਾ।
ਫਿਰ ਪਾਪਾ ਜਿਹਨੂੰ ਮਰਜ਼ੀ ਪੈਲੀ ਵੇਚਦੇ ਫਿਰ।
ਫਿਰ? ਜਿਹਦੀ ਜਾਂਦੀ ਹੈ ਤੇ ਸਾਰਿਆਂ ਦੀ ਜਾਣੀ, ਸਾਡੀ ਇਕੱਲਿਆਂ ਦੀ ਤੇ ਜਾਣੋ ਰਹੀ ਫਿਰ। ਆ
ਤੇ ਤੁਸੀਂ ਇੰਨੀ ਗੱਲ ਕਹਿੰਦੇ ਕਿਉਂ ਜੇ ਵੀ ਇੱਧਰ ਵਾ ਤੇ ਤੇਰਾ ਹੀ ਨਾਂ ਲੱਗਣਾ? ਕਹੋ ਹਾਂ ਕਿ ਅਸੀਂ ਵਿੱਚ ਹਾਮੀ ਭਰਾਂਗੇ।
ਨਹੀਂ ਲੱਗਦਾ ਨਾਂ ਕਿਸੇ ਦਾ ਵੀ, ਜੇ ਲੱਗੂਗਾ ਨਾ ਨਾਂ ਤਾਂ ਸਾਰੇ ਜਾਣੇ ਖਲੋਤੇ ਹੋਵਾਂਗੇ, ਠੀਕ ਆ?
ਆਪਾਂ ਤੇ ਤਾਂ ਕਹਿਣ ਦੇ ਆ, ਉਹ ਜਿਹੜੇ ਭਾਜੀ ਆ ਨਾ, ਉਹਨੇ ਸਾਰੇ ਚਿੱਠੇ ਖੋਲ ਦੇਣੇ ਆ।
ਉਹ ਨਹੀਂ ਖੋਲਦਾ ਚਿੱਠੀ ਉਹਨੂੰ।
ਉਹ ਨਹੀਂ ਘਰ ਹੈਗਾ।
ਮੇਰੀ ਗੱਲ ਸੁਣ ਲੈ ਭਾਬੀ, ਉਹਨੂੰ ਵੀ ਨਾ ਦੱਸੀ ਕੋਈ ਗੱਲ। ਉਹ ਤਾਂ ਹੈ ਹੀ ਉਹੋ ਜਿਹਾ ਵਾ ਵੀ ਜਿਹੜੀ ਮਰਜ਼ੀ ਗੱਲ ਪਤਿਆਸ ਤੇ ਆ ਕੇ ਉਹਨੂੰ ਪੁੱਛ ਲਓ।
ਅੱਛਾ, ਹੈ ਹੀ ਉਹੋ ਜਿਹਾ ਵਾ।
ਨਹੀਂ ਨਹੀਂ, ਐਡੀ ਗੱਲ ਨਹੀਂ, ਛੇਤੀ ਨਹੀਂ ਗੱਲਾਂ ਪਤਿਆਸ਼ੇ ਆ ਕੇ ਬਾਹਰ ਨਿਕਲਦੀਆਂ। ਅਗਲੀ ਨੇ ਪੂਰਾ ਜਿੰਦਰਾ ਲਾਇਆ ਵਾ, ਜਦੋਂ ਕਹਿੰਦੀ ਨਾ ਗੱਲਾਂ ਕੱਢ ਬਾਹਰ, ਉਦੋਂ ਹੀ ਕੱਢਦਾ ਉਹ ਵੀ ਬਾਹਰ।
ਮੈਨੂੰ ਵੀ ਪਤਾ ਆ ਕਿ ਤੇਰੇ ਵਾਲਾ ਕਿਹੜਾ ਲੋਕ ਆ। ਇਹਦੇ ਵਿੱਚ ਤੇ ਕੋਈ ਭਰਨ ਦੀ ਲੋੜ ਵੀ ਨਹੀਂ ਪੈਂਦੀ, ਡਿਜੀਟਲ ਆ ਡਿਜੀਟਲ, ਆਪੇ ਹੀ ਬੋਲੀ ਜਾਂਦਾ।
ਰੱਬ ਦਾ ਵਾਸਤਾ ਚੁੱਪ ਕਰੋਗੇ? ਇੱਥੇ ਰੌਲਾ ਪਾਈ ਜਾਂਦੇ, ਉਦੋਂ ਨੂੰ ਭਾਵੇਂ ਉਹ ਆ ਜਾਣ।
ਚਲੋ
ਚੱਲ ਆਓ, ਦੱਸੋ ਕਿੱਥੇ ਆ ਟਰੰਕ?
ਆ ਇਹ ਟਰੰਕ ਪਾਪੇ ਦਾ।
ਲੋਕ ਵੀ ਭਾਪੇ ਨੇ ਉਹ ਮਾਰਿਆ ਵਾ ਜਿਹਨੂੰ ਚਾਬੀ ਵੀ ਦੂਜੀ ਨਾ ਲੱਗੇ।
ਮੈਂ ਤੇ ਕਹਿਣ ਡਈ ਆ ਜਿੰਦਰਾ ਹੀ ਤੋੜ ਸੀਗੇ।
ਨਹੀਂ,
ਤੇਰਾ ਦਿਮਾਗ ਖਰਾਬ ਆ? ਜਿੰਦਰਾ ਤੋੜ ਕੇ ਤਾਂ ਪਹਿਲਾਂ ਨਾਂ ਲਵਾ ਲਾ ਆਪਣਾ ਵੀ ਜਿੰਦਰਾ ਹੀ ਤੋੜ ਦਈਏ।
ਇੱਕ ਸਕੀਮ ਹੋਰ ਵੀ ਹੈਗੀ ਜੇ ਮੇਰੇ ਕੋਲ।
ਕਿਹੜੀ ਹੈਗੀ ਚਾਬੀ?
ਉਹ ਸੁਣ ਤੇ ਲੈ ਪਹਿਲਾਂ, ਹੈਗੀ ਚਾਬੀ। ਜੇ ਚਾਬੀ ਹੁੰਦੀ ਤੇ ਫਿਰ ਸਕੀਮਾਂ ਲੜਾਉਣੀਆਂ ਸੀ। ਇੱਧਰ ਵੇਖ, ਜਿਹੜੀ ਚਾਬੀ ਆ ਨਾ ਇਹਦੀ, ਕਿਤੇ ਮੌਕਾ ਪਾ ਕੇ ਸੁੱਤੇ ਪਏ ਭਾਪੇ ਦੇ ਸਾਬਣ ਦੇ ਵਿੱਚ ਉਹਨੂੰ ਮੈਂ ਇਦਾਂ ਲਾ ਕੇ ਨਾ ਉਹਦੇ ਨਾਲ ਦੀ ਚਾਬੀ ਬਣਵਾ ਲਾਂਗੇ।
ਬੜਾ ਲੰਮਾ ਆ ਗਈ ਉਹ।
ਇੰਨਾ ਟਾਈਮ ਹੈਗਾ ਆਪਣੇ ਕੋਲ? ਪਹਿਲਾਂ ਚਾਬੀਆਂ ਬਣਵਾਉਂਦੇ ਰਹੀਏ, ਬਾਅਦ ਵਿੱਚ ਪਾਪਾ ਪਤਾ ਕਰ ਲੂਗਾ ਫੇਰ।
ਤੇ ਚਾਬੀ ਜੋ ਭਾਪੇ ਦੀ ਲੈ ਕੇ ਤੇ ਸਾਬਣ ਤੇ ਰੱਖਣੀ ਹੈ, ਤੇ ਚਾਬੀ ਉਹਦੇ ਨਾਲ ਜਿੰਦਰਾ ਖੋਲ ਲੈਣਾ ਸੀ ਫਿਰ। ਵਿੱਕੀ,
ਲੋਕ ਵੀ ਨਿਕਲਣਾ ਮੁਸ਼ਕਲ ਹੀ ਆ।
ਮੈਂ ਕਹਿਣ ਡਈ ਆ, ਆਹ ਤਾਰ ਕੱਢ ਲਓ, ਨਹੀਂ ਤੇ ਆਹ ਵਾਲੀ।
ਓਏ ਨਿਕਲਣੀ ਨਹੀਂ ਨਾ, ਇਹ ਕਸੀ ਹੋਵੇ ਥੋੜੀ ਜਿਹੀ ਤੇ ਫੇਰ ਨਿਕਲ ਜਾਂਦੀ ਆ। ਪੇਚਕਸ ਹੈਗਾ ਘਰ?
ਆਹੋ,
ਮੈਂ ਕਹਿਣ ਡਈ ਆ ਨਾ ਦੇ ਦੇ ਰੱਖਣਾ, ਚੁੱਪ ਕਰਕੇ ਫਿਰ ਤੋੜ ਲੈਂਦੇ।
ਵੇਖਿਆ ਕਵਲ ਦੇ ਪਾਪਾ, ਭਾਵੇਂ ਉਮਰ ਉਹਦੀ ਸਿਆਣੀ ਸੀ, ਕਿੱਦਾਂ ਧੀਆਂ ਪੁੱਤ ਰੋਣ ਡਏ ਸੀਗੇ, ਕਿੱਦਾਂ ਤਰਲੇ ਲੈਣ ਡਏ ਸੀਗੇ।
ਉਹਨਾਂ ਦਾ ਮੋਹ ਤੇ ਹੈ ਹੀ ਬੜਾ ਸੀ। ਇਹ ਥੋੜ੍ਹੀ ਆ ਵੀ ਸਾਡੀ ਔਲਾਦ ਵਰਗੇ ਜਿਹੜੇ ਕਦਰ ਕਰਦੇ, ਉਹ ਕਰ ਬਥੇਰੀ ਕਰਦੇ ਆ। ਸਾਡੇ ਵਾਂਗੂ ਨਹੀਂ ਵੀ ਧੱਕੇ ਦੇਣੇ ਆ। ਵੀ ਚਲੋ ਜਾਣਾ ਤਾਂ ਹਰ ਇੱਕ ਨਹੀਂ ਆ, ਕੋਈ ਸਾਡੇ ਵਾਂਗੂ ਧੱਕੇ ਖਾਂਦਾ ਚੱਲ ਜਾਂਦਾ ਤੇ ਕੋਈ ਸੁੱਖ ਲੈਂਦਾ ਚੱਲ ਜਾਂਦਾ ਵਾ। ਪਰ ਇੱਕ ਗੱਲ ਮੈਂ ਤੈਨੂੰ ਦੱਸ ਦਿੰਦਾ, ਜਿੱਦਣ ਅਸੀਂ ਅੱਖਾਂ ਮੀਟ ਗਏ ਨਾ, ਇਹਨਾਂ ਨੇ ਖੁਸ਼ੀ ਮਨਾਉਣੀ ਆ।
ਇਹ ਭਾਵੇਂ ਜਿੰਨੀਆਂ ਮਰਜ਼ੀ ਖੁਸ਼ੀਆਂ ਮਨਾਉਣ ਹਾਂ, ਤੇ ਵੇਖਿਓ ਹਾਂ, ਸਿਆਣਿਆਂ ਐਵੇਂ ਤੇ ਨਹੀਂ ਆਖਿਆ ਵੀ ਧੀਆਂ ਹੀ ਰੋਂਦੀਆਂ ਵਾ। ਧੀ ਸਾਡੀ ਦਾ ਵੇਖਿਓ ਹਾਂ ਕੀ ਹਾਲ ਹੋਣਾ। ਅਸੀਂ ਨਾ ਵੇਖਾਂਗੇ ਤੇ ਬਾਕੀ ਤੇ ਲੋਕ ਵੇਖਣਗੇ ਹੀ ਨਾ।
ਉੱਦਾਂ ਵਾਕਿਆ ਸਾਰੇ ਆਂਦੇ ਵੀ ਰੋਂਦੀਆਂ ਧੀਆਂ ਹੀ ਆ।
ਉਹ ਆਖੇ ਮਾਪਿਆਂ ਨੂੰ ਧੀਆਂ ਹੀ ਰੋਂਦੀਆਂ ਵਾ, ਨਾ ਨੂੰਹਾਂ ਰੋਂਦੀਆਂ ਤੇ ਨਾ ਪੁੱਤ ਹੀ ਰੋਂਦੇ ਆ। ਉਹ ਤੇ ਆਖ ਦਿੰਦੇ ਚੱਲ ਗਲੋਂ ਲੱਥੇ ਚੰਗਾ ਹੋਇਆ।
ਵਾਕਿਆ ਹੀ ਕੰਤੋ ਸੱਚੀ ਗੱਲ ਕਹਿ ਗਈ ਆ, ਸਾਡੇ ਵਾਸਤੇ ਤੇ ਸਾਡੀ ਧੀ ਚੰਗੀ, ਪੁੱਤ ਨਹੀਂ ਚੰਗੇ। ਉਹਨਾਂ ਦੇ ਇਹ ਆਖਣਾ ਵੀ ਚੱਲ ਗਏ ਆ ਤੇ ਵਿਹੜਾ ਖਾਲੀ ਹੋ ਗਿਆ, ਖੁਸ਼ੀਆਂ ਮਨਾਉਣੀਆਂ ਇਹਨਾਂ ਨੇ, ਹੋਰ ਇਹਨਾਂ ਕੋਲ ਕੁਛ ਨਹੀਂ ਗਾ। ਬਾਕੀ ਜਿਨ੍ਹਾਂ ਦੇ ਪੁੱਤ ਚੰਗੇ ਹੈ ਵੀ ਬੜੇ ਚੰਗੇ ਆ।
ਆਹ ਲਓ ਪੇਚਕਸ, ਆਹ ਲਓ ਪਲਾਸ। ਉਹ ਕਦੇ ਹਾਂ ਨਾ ਕੰਮ ਕਰਦੀ ਆ, ਝਰੀਟਾਂ ਪਾਤੀਆਂ ਉੱਤੇ, ਝੱਟ ਭਾਪੇ ਨੇ ਪਛਾਣ ਲੈਣੀਆਂ, ਜਿੱਡਾ ਉਹ ਚਲਾਕ ਵਾ, ਉਹਨੇ ਤੇ ਰੌਲਾ ਪਾ ਦੇਣਾ ਵਾ।
ਤੇ ਫੇਰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਹੁਣ, ਆਪੇ ਤਾਂ ਖੁੱਲ ਨਹੀਂ ਜਾਣਾ ਇਹਨੇ।
ਆ ਕੀ ਕਰਨ ਡੇ ਜੇ?